ਪਵਿੱਤਰ ਵਾਤਾਵਰਨ 'ਚ ਰਹਿਣ ਦੀ ਬੇਨਤੀ ਕੀਤੀ ਵੀ ਗੁਰੂਦੇਵ, ਮੈਨੂੰ ਇੱਥੇ ਹੀ ਰੱਖ ਲਓ, ਮੈਂ ਹੁਣ ਵਾਪਸ ਜਾਣਾ ਹੀ ਨਹੀਂ ਹੈਗਾ। ਪਰ ਕਹਿੰਦੇ ਮੇਰੇ ਗੁਰੂ ਸਾਹਿਬ ਕਹਿੰਦੇ, ਪੁੱਤ, ਇਸ ਜਨਮ 'ਚ ਤੂੰ ਜਨ ਸਧਾਰਨ ਦੀਆਂ ਅੱਖਾਂ ਦੇ ਸਾਹਮਣੇ ਹੀ ਆਪਣੀ ਭੂਮਿਕਾ ਨਿਭਾਉਣੀ ਹੈ। ਕਹਿੰਦੇ ਇਸ ਜਨਮ ਤੋਂ ਪਹਿਲਾਂ ਬਹੁਤ ਜਨਮਾਂ 'ਚ ਤੂੰ ਇਕਾਂਤ ਗੁਫਾਵਾਂ 'ਚ ਤਪੱਸਿਆ ਕਰ ਚੁੱਕਿਆ, ਪਰ ਹੁਣ ਤੈਨੂੰ ਇਸ ਜਨਮ 'ਚ ਮਨੁੱਖਾਂ ਦੇ ਸੰਸਾਰ 'ਚ ਜਾ ਕੇ ਉਹਨਾਂ ਦੇ ਨਾਲ ਘੁਲ ਮਿਲ ਕੇ ਰਹਿਣਾ ਪਊਗਾ, ਕਿਉਂਕਿ ਕਹਿੰਦੇ ਇੱਕ ਆਦਰਸ਼ ਗ੍ਰਹਿਸਥ ਯੋਗੀ ਦੀ ਤੂੰ ਉਦਾਹਰਨ ਬਣਨਾ। ਹੁਣ ਇੱਥੇ ਉਹ ਦੱਸਦੇ ਨੇ, ਕਹਿੰਦੇ ਕਿਉਂਕਿ ਲੋਕ ਜਿਹੜੇ ਹੁੰਦੇ ਨੇ ਗ੍ਰਹਿਸਥ ਦੀਆਂ ਜ਼ਿੰਮੇਵਾਰੀਆਂ 'ਚ ਪੂਰੀ ਤਰ੍ਹਾਂ ਨਾਲ ਫਸੇ ਹੋਏ ਹੁੰਦੇ ਨੇ, ਦੱਬੇ ਹੋਏ ਹੁੰਦੇ ਨੇ, ਤੇ ਉਹਨਾਂ ਕੋਲ ਐਕਸਕਿਊਜ਼ ਹੁੰਦਾ ਇਸ ਗੱਲ ਦਾ ਹਮੇਸ਼ਾ। ਜੇ ਉਹਨਾਂ ਨੂੰ ਕਹੋ ਕਿ ਰੱਬ ਦਾ ਨਾਮ ਲਓ ਤਾਂ ਉਹ ਕਹਿੰਦੇ ਨੇ ਕਿਵੇਂ ਲੈ ਲਈਏ, ਸਾਡੇ ਕੋਲ ਟਾਈਮ ਹੀ ਕਿੱਥੇ ਰੱਬ ਦਾ ਨਾਮ ਲੈਣ ਦਾ, ਭਗਤੀ ਕਰਨ ਦਾ, ਸਾਡੇ ਬੱਚੇ ਨੇ, ਸਾਡਾ ਕੰਮਕਾਰ ਹੈ, ਫਿਰ ਉਹ ਕੌਣ ਸਾਂਭੂਗਾ। ਹੁਣ ਇੱਥੇ ਉਹਨਾਂ ਦੇ ਗੁਰੂ ਸਾਹਿਬ ਉਹਨਾਂ ਨੂੰ ਸਮਝਾ ਰਹੇ ਨੇ, ਇਸ ਕਰਕੇ ਕਹਿੰਦੇ ਤੂੰ ਸੰਸਾਰ ਛੱਡਣਾ ਨਹੀਂ, ਤੈਨੂੰ ਇਸੇ ਕਰਕੇ ਇੰਨੇ ਸਾਲ ਸਾਨੂੰ ਲੱਗ ਗਏ ਵੀ ਕਿ ਤੂੰ ਗ੍ਰਹਿਸਥ ਦੇ ਵਿੱਚ ਰਹਿਣਾ ਹੈ, ਬੱਚੇ ਆਪਣੇ ਪਾਲਦੇ ਹੋਏ, ਆਪਣੀ ਨੌਕਰੀ ਕਰਦੇ ਹੋਏ, ਫਿਰ ਵੀ ਤੂੰ ਕਿਵੇਂ ਉਹਨੂੰ ਸਭ ਕੁਝ ਬੈਲੈਂਸ ਕਰਦੇ ਹੋਏ, ਨਾਲ ਹੀ ਗ੍ਰਹਿਸਥ, ਨਾਲ ਹੀ ਤੂੰ ਪਰਮਾਤਮਾ ਦੇ ਰਸਤੇ ਦੇ ਉੱਪਰ ਚੱਲਣਾ, ਇਹ ਤੂੰ ਦੁਨੀਆ ਦੇ ਵਾਸਤੇ ਉਦਾਹਰਣ ਬਣਨਾ ਹੈ ਵੀ ਤਾਂ ਕਿ ਉਹ ਇੱਦਾਂ ਦਾ ਕੋਈ ਐਕਸਕਿਊਜ਼ ਨਾ ਦੇ ਸਕਣ ਵੀ ਅਸੀਂ ਭਗਤੀ ਕਿਹੜੇ ਵੇਲੇ ਕਰੀਏ, ਵੀ ਤੂੰ ਕਰਕੇ ਦਿਖਾਉਣੀ ਹੈ, ਵੀ ਮੈਂ ਵੀ ਤਾਂ ਸਾਰਾ ਕੁਝ ਕਰ ਰਿਹਾ ਤਾਂ ਤੁਸੀਂ ਕਿਉਂ ਨਹੀਂ ਕਰ ਸਕਦੇ। ਕਹਿੰਦੇ ਵੀ ਇੱਦਾਂ ਤੁਸੀਂ ਲੋਕਾਂ ਨੂੰ ਲੈ ਕੇ ਆਉਣਾ ਉਸ ਸੱਚ ਦੇ ਰਾਹ 'ਤੇ, ਉਸ ਪਰਮਾਤਮਾ ਦੇ ਰਸਤੇ 'ਤੇ। ਤੁਹਾਨੂੰ ਦੇਖ ਕੇ ਬਹੁਤ ਸਾਰੇ ਲੋਕ ਆਉਣਗੇ ਕਿ ਜੇ ਇਹ ਕਰ ਸਕਦਾ ਤਾਂ ਅਸੀਂ ਵੀ ਕਰ ਸਕਦੇ ਹਾਂ। ਹੁਣ ਕਹਿੰਦੇ ਇਸ ਲਈ ਇਹ ਜਿਹੜਾ ਜਨਮ ਹੈ ਤੁਸੀਂ ਸੰਸਾਰੀ ਵਿਅਕਤੀ ਦੇ ਤੌਰ 'ਤੇ ਕੱਢਣਾ, ਤੁਹਾਡੇ 'ਤੇ ਕਰਮ ਬੰਧਨ ਕੋਈ ਹੈ ਨਹੀਂਗਾ। ਇਹ ਜਿਹੜਾ ਹੈ ਇਹ ਸਿਰਫ ਇੱਕ ਦੁਨੀਆ ਦੇ ਵਾਸਤੇ ਤੁਸੀਂ ਗ੍ਰਹਿਸਥ ਜੀਵਨ ਦੇ ਵਿੱਚੋਂ ਤੁਹਾਡੇ ਕਰਮ ਬੰਧਨ ਸਾਰੇ ਟੁੱਟੇ ਹੋਏ ਨੇ, ਸਾਰੇ ਕਰਮ ਬੰਧਨਾਂ ਤੋਂ ਤੁਸੀਂ ਮੁਕਤ ਹੋ। ਤਾਂ ਇੱਥੇ ਫਿਰ ਉਹ ਉਹਨਾਂ ਨੂੰ ਦੱਸਦੇ ਨੇ ਵੀ ਜਿਹੜੇ ਵੀ ਕੋਈ ਤੁਹਾਡੇ ਕੋਲ ਆਉਣਗੇ ਸ਼ਾਗਿਰਦ, ਉਹਨਾਂ ਨੂੰ ਤੁਸੀਂ ਕਿਰਿਆ ਯੋਗ ਦੀ ਦੀਖਿਆ ਦੇਣੀ ਹੈ, ਤਾਂ ਕਿਹੜੇ ਕਿਹੜੇ ਨਿਯਮਾਂ ਦੀ ਉਹ ਪਾਲਣਾ ਕਰਨਗੇ। ਤਾਂ ਉਹ ਇੱਥੇ ਲਾੜੀ ਮਾਸੀ ਜੀ ਦੱਸਦੇ ਨੇ ਵੀ ਨਿਯਮ ਬਹੁਤ ਸਖਤ ਸੀਗੇ ਬਾਬਾ ਜੀ ਦੇ, ਜਿਨ੍ਹਾਂ ਦੀ ਪਾਲਣਾ ਕਰਨੀ ਸੀ। ਕਹਿੰਦੇ ਮੈਂ ਆਖਿਆ ਵੀ ਗ੍ਰਹਿਸਤੀ ਬੰਦੇ ਇੰਨੇ ਨਿਯਮਾਂ ਦੀ ਪਾਲਣਾ ਨਹੀਂ ਕਰ ਸਕਣਗੇ, ਥੋੜ੍ਹੀ ਜਿਹੀ ਇਹਦੇ ਵਿੱਚ ਨਰਮਾਈ ਕਰੋ ਤੁਸੀਂ, ਜੇ ਉਹਨਾਂ ਨੂੰ ਪਰਮਾਤਮਾ ਦੇ ਰਾਹ ਦੇ ਉੱਪਰ ਚਲਾਉਣਾ ਹੈ। ਤਾਂ ਕਹਿੰਦੇ ਉਹ ਕਹਿੰਦੇ ਠੀਕ ਹੈ। ਫਿਰ ਕਹਿੰਦੇ ਉਹਨਾਂ ਨੇ ਨਰਮ ਕਰਤੀਆਂ ਕੁਝ ਸ਼ਰਤਾਂ।
ਕਿ ਤੂੰ ਆਪ ਹੀ, ਤੈਨੂੰ ਪਤਾ ਲੱਗੂਗਾ ਵੀ ਕੋਈ ਵੀ ਜੇ ਨਿਮਰਤਾ ਨਾਲ ਤੇਰੇ ਕੋਲੋਂ ਸਹਾਇਤਾ ਲਈ ਬੇਨਤੀ ਕਰਦਾ ਤਾਂ ਤੂੰ ਉਹਨਾਂ ਸਾਰਿਆਂ ਨੂੰ ਕਿਰਿਆ ਯੋਗ ਦੀ ਕਹਿੰਦੇ ਬਖਸ਼ਿਸ਼ ਫਿਰ ਕਰਦੀਂ। ਤੇ ਉਸ ਤੋਂ ਬਾਅਦ ਮਹਾਵਤਾਰ ਬਾਬਾ ਜੀ ਕਹਿੰਦੇ ਉਹ ਬਹੁਤ ਦੁਖੀ ਹੋ ਰਹੇ ਸੀ ਲਾੜੀ ਮਾਸੀ ਜੀ ਆਪਣੇ ਗੁਰੂ ਸਾਹਿਬ ਨੂੰ ਛੱਡਦੇ ਹੋਏ ਕਿ ਮੈਨੂੰ ਵਿਛੜਨਾ ਪਊਗਾ, ਜਾਣਾ ਪਊਗਾ। ਪਰ ਉਹ ਕਹਿੰਦੇ ਵੀ ਜਦੋਂ ਦੇ ਵੀ ਤੂੰ ਮੈਨੂੰ ਯਾਦ ਕਰੇਗਾ, ਮੈਂ ਤੇਰੇ ਕੋਲ ਪ੍ਰਗਟ ਹੋ ਜਾਊਂਗਾ, ਫਿਕਰ ਨਾ ਕਰ ਤੂੰ। ਤਾਂ ਹੁਣ 10 ਦਿਨ ਲੰਘ ਚੁੱਕੇ ਸੀਗੇ ਜਦੋਂ ਦੇ ਉਹ ਪਹਾੜ ਤੇ ਆਏ ਸੀਗੇ ਤੇ ਹੁਣ ਉਹ ਜਾਂਦੇ ਨੇ ਵਾਪਸ। ਜਦੋਂ ਵਾਪਸ ਜਾਂਦੇ ਨੇ, ਉਹਨਾਂ ਦੇ ਸਾਥੀ ਉਹਨਾਂ ਦਾ ਬੜਾ ਸਵਾਗਤ ਕਰਦੇ ਨੇ। ਉਹ ਕਹਿੰਦੇ ਵੀ ਅਸੀਂ ਤਾਂ ਇਹ ਸੋਚ ਲਿਆ ਸੀ ਵੀ ਤੂੰ ਜੰਗਲਾਂ 'ਚ ਬਸ ਗੁਆਚ ਗੂਚ ਗਿਆ, ਵੀ ਹੁਣ ਤਾਂ ਤੂੰ ਵਾਪਸ ਆਉਂਦਾ ਨਹੀਂ ਹੈਗਾ। ਤੇ ਕਹਿੰਦੇ ਚਲੋ ਮੈਂ ਸੁਣ ਕੇ ਹੱਸ ਪਿਆ। ਤੇ ਉਹਦੇ ਹੀ ਕਹਿੰਦੇ ਜਦੋਂ ਮੈਂ ਪਹੁੰਚਿਆ ਉੱਥੇ, ਉੱਥੇ ਤਾਰ ਆਇਆ ਇੱਕ। ਕਹਿੰਦੇ ਉਹ ਤਾਰ ਸੀਗਾ, ਉਹਦੇ ਵਿੱਚ ਲਿਖਿਆ ਹੋਇਆ ਸੀਗਾ ਵੀ ਜਿਹੜੀ ਲਾੜੀ ਸ਼ਹੀਦ ਦੀ ਇੱਥੇ ਬਦਲੀ ਸੀ, ਇਹ ਭੁੱਲ ਭੁਲੇਖੇ ਨਾਲ ਹੀ ਕਰ ਦਿੱਤੀ ਗਈ ਸੀ, ਹੋਰ ਬੰਦੇ ਨੇ ਇੱਥੇ ਆਉਣਾ ਸੀ, ਗਲਤੀ ਨਾਲ ਉਹਨਾਂ ਦਾ ਨਾਮ ਉਹ 'ਚ ਪੈ ਗਿਆ, ਤਾਂ ਇਸ ਲਈ ਵਾਪਸ ਫੇਰ ਉਹਨਾਂ ਨੂੰ ਉੱਥੇ ਭੇਜਿਆ ਜਾਵੇ। ਹੁਣ ਕਹਿੰਦੇ ਜਦੋਂ ਮੈਂ ਤਾਰ ਦੇਖੀ, ਸੁਣੀ, ਤਾਂ ਕਹਿੰਦੇ ਮੈਨੂੰ ਅੰਦਰ ਹੀ ਅੰਦਰ ਹਾਸਾ ਆ ਰਿਹਾ ਸੀ। ਮੈਨੂੰ ਪਤਾ ਸੀ ਵੀ ਕਿਹੜੇ ਕੰਮ ਲਈ ਮੈਨੂੰ ਇੱਥੇ ਲਿਆਂਦਾ ਗਿਆ ਸੀ, ਕਿਉਂਕਿ ਉਹ ਹੁਣ ਪੂਰਾ ਹੋ ਚੁੱਕਿਆ ਹੈ, ਇਸ ਲਈ ਫਿਰ ਮੈਨੂੰ ਵਾਪਸ ਉੱਥੇ ਭੇਜਿਆ ਜਾ ਰਿਹਾ ਹੈ। ਤਾਂ ਕਹਿੰਦੇ ਮੈਂ ਮੁਸਕਰਾਇਆ ਤੇ ਜਾਣ ਲਈ ਤਿਆਰ ਹੋ ਗਿਆ। ਕਹਿੰਦੇ ਕੁਛ ਦਿਨ ਮੈਂ ਵਾਪਸ ਪਰਤਣ ਤੋਂ ਪਹਿਲਾਂ ਨਾ ਮੁਰਾਦਾਬਾਦ 'ਚ ਇੱਕ ਬੰਗਾਲੀ ਪਰਿਵਾਰ ਦੇ ਘਰੇ ਰੁਕਿਆ। ਉੱਥੇ ਕਹਿੰਦੇ 6 ਮਿੱਤਰਾਂ ਦੀ ਟੋਲੀ ਸੀਗੀ, ਮਤਲਬ 6 ਦੋਸਤ ਉਹਨਾਂ ਦੇ ਹੋਰ ਆਏ ਹੋਏ ਸੀ ਉੱਥੇ, ਤੇ ਅਸੀਂ ਆਪਸ ਦੇ ਵਿੱਚ ਕਹਿੰਦੇ।